ਐ ਨੀ ਪੁੱਤ ਕਿਤੇ ਹੱਥ ਪਾ ਕੇ ਬਹਿ ਗਈ।
ਪਤੀ ਦੇ ਵੱਲੋਂ ਆਪਣੀ ਹੀ ਵਹੁਟੀ ਗਗਨਦੀਪ ਕੌਰ ਦਾ ਗਲਾ ਘੋਟ ਕੇ ਕਤਲ ਕਰ ਦਿੱਤਾ ਗਿਆ ਤਾਂ 40 ਸਾਲਾ ਪਤਨੀ ਗਗਨਦੀਪ ਕੌਰ ਦੀ ਖੇਤ ਦੇ ਵਿੱਚ ਪਤੀ ਦੇ ਵੱਲੋਂ ਜਾਨ ਲੈ ਲਈ ਗਈ ਹੈ। ਵੱਡੀ ਵਾਰਦਾਤ ਕੋਟਕਪੂਰਾ ਦੇ ਪਿੰਡ ਖਾਰਾ ਤੋਂ ਸਾਹਮਣੇ ਆਈ ਹੈ, ਜਿੱਥੇ ਦੋ ਬੱਚਿਆਂ ਦੀ ਮਾਂ ਨੂੰ ਬੇਰਹਿਮੀ ਦੇ ਨਾਲ ਮਾਰ ਦਿੱਤਾ ਗਿਆ ਹੈ। ਮ੍ਰਿਤਕਾ ਦੇ ਭਰਾ ਨੇ ਦੱਸਿਆ ਹੈ ਕਿ ਮੇਰੀ ਭੈਣ ਤੇ ਸਹੁਰਿਆਂ ਦੇ ਵਿਚਾਲੇ ਝਗੜਾ ਰਹਿੰਦਾ ਸੀ, ਉਸ ਨੂੰ ਖਰਚਾ ਨਹੀਂ ਦਿੱਤਾ ਜਾਂਦਾ ਸੀ। ਪਤੀ ਜਸਪ੍ਰੀਤ, ਜੋ ਕਿ ਨਸ਼ੇ ਦਾ ਆਦੀ ਦੱਸਿਆ ਜਾ ਰਿਹਾ, ਜਿਸ ਵੱਲੋਂ ਘਰ ਦਾ ਸਮਾਨ ਵੇਚਿਆ ਜਾ ਰਿਹਾ ਸੀ, ਪਰ ਹੁਣ ਖੇਤ ਦੇ ਵਿੱਚ ਕਰੀਬ ਲੱਖਾਂ ਦੀ ਮਿੱਟੀ ਨੂੰ ਵੇਚਣਾ ਚਾਹੁੰਦਾ ਸੀ, ਪਰ ਪਤਨੀ ਉਸ ਨੂੰ ਮਿੱਟੀ ਵੇਚਣ ਤੋਂ ਰੋਕਦੀ ਸੀ, ਜਿਸ ਕਰਕੇ ਦੋਵਾਂ ਦੇ ਵਿੱਚ ਝਗੜਾ ਰਹਿੰਦਾ ਸੀ। ਮ੍ਰਿਤਕਾ ਦੇ ਭਰਾ ਮੁਤਾਬਕ ਪਤੀ ਦੇ ਵੱਲੋਂ ਨਸ਼ੇ ਦੀ ਲੋੜ ਦੇ ਵਿੱਚ ਖੇਤ ਜਾ ਕੇ ਪਤਨੀ ਦਾ ਗਲਾ ਘੋਟ ਦਿੱਤਾ ਗਿਆ। ਗਗਨਦੀਪ, ਜੋ ਕਿ ਦੋ ਬੱਚਿਆਂ ਦੀ ਮਾਂ ਸੀ, ਇੱਕ 13 ਸਾਲ ਦਾ ਬੱਚਾ ਤੇ ਦੂਜਾ 3 ਸਾਲ ਦਾ ਪੁੱਤ ਸੀ। ਮ੍ਰਿਤਕਾ ਦੇ ਭਰਾ ਦਾ ਕਹਿਣਾ ਹੈ ਕਿ ਮੇਰੀ ਭੈਣ ਨੂੰ ਖਰਚਾ ਨਹੀਂ ਦਿੱਤਾ ਜਾਂਦਾ ਸੀ, ਜਿਸ ਤੋਂ ਬਾਅਦ ਉਸ ਵੱਲੋਂ ਬੈਂਕ ਦੇ ਵਿੱਚ ਨੌਕਰੀ ਕਰਕੇ ਆਪਣਾ ਖਰਚਾ ਚਲਾਇਆ ਜਾ ਰਿਹਾ ਸੀ, ਪਰ ਪਤੀ ਦੇ ਵੱਲੋਂ ਘਰ ਦਾ ਸਮਾਨ ਤੇ ਖੇਤ ਦੀ ਮਿੱਟੀ ਵੇਚਣ ਦੀ ਜ਼ਿੱਦ ਕੀਤੀ ਜਾ ਰਹੀ ਸੀ, ਜਿਸ ਕਰਕੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਉਧਰ ਪੁਲਿਸ ਦਾ ਕਹਿਣਾ ਹੈ ਕਿ ਸ਼ੁਰੂਆਤੀ ਤਫਤੀਸ਼ ਦੇ ਵਿੱਚ ਮਿੱਟੀ ਵੇਚਣ ਦੇ ਰੋਲੇ ਕਰਕੇ ਕਤਲ ਕੀਤਾ ਲੱਗਦਾ ਹੈ। ਬਾਕੀ ਅੱਗੇ ਦੀ ਤਫਤੀਸ਼ ਦੇ ਵਿੱਚ ਜੋ ਸੱਚ ਸਾਹਮਣੇ ਆਵੇਗਾ, ਉਸ ਮੁਤਾਬਕ ਹੀ ਕਾਰਵਾਈ ਹੋਵੇਗੀ। ਵੱਡੀ ਵਾਰਦਾਤ ਕੋਟਕਪੂਰਾ ਦੇ ਪਿੰਡ ਖਾਰਾ ਦੀ ਹੈ, ਜਿੱਥੇ ਪਤੀ ਦੇ ਵੱਲੋਂ ਪਤਨੀ ਦਾ ਗਲਾ ਘੋਟ ਕੇ ਉਸ ਦਾ ਕਤਲ ਕਰ ਦਿੱਤਾ ਗਿਆ।
ਮੇਰਾ ਨਾਮ ਬਲਤੇਜ ਸਿੰਘ ਹੈ ਜੀ, ਪਿੰਡ ਮੇਰਾ ਬਾਹਮਣ ਵਾਲਾ ਜੀ।
ਕੀ ਮਾਮਲਾ ਜੀ?
ਮਾਮਲਾ ਜੀ, ਮੇਰੀ ਖਾਰੇ ਦੀਦੀ ਵਿਆਹੀ ਹੋਈ ਹੈ ਜਸਪ੍ਰੀਤ ਸਿੰਘ ਨੂੰ, ਉਰਫ ਸ਼ਕਤੀਮਾਨ ਖਾਰੇ ਵਾਲਾ, ਤੇ ਉਹਨਾਂ ਨੇ ਕੋਈ ਪੈਲੀ ਦਾ ਝਗੜਾ ਸੀਗਾ ਪਹਿਲਾਂ ਭਰਾ ਨਾਲ, ਬਾਈ ਦੇ ਨਾਲ, ਫਿਰ ਸਹੁਰਾ ਵੀ ਵਿੱਚ ਹੀ ਸੀਗਾ, ਸੱਸ ਵੀ ਸੀਗੀ। ਇਹ ਰਲੀ ਭੁਗਤ ਸੀ ਇਹਨਾਂ ਦੀ। ਮੰਨ ਕੇ ਚੱਲੋ ਇਹ ਕੁੜੀ ਕਹਿੰਦੀ ਸੀ ਵੀ ਮੈਨੂੰ ਠੇਕਾ ਦਿਓ ਵੀ ਮੈਂ ਜਵਾਕਾਂ ਨੂੰ ਪੜਾਉਣਾ। ਇਹ ਕੁਛ ਦੇ ਨਹੀਂ ਰਹੇ, ਖਰਚਾ ਨਹੀਂ ਦੇ ਰਹੇ ਸੀ ਕੁੜੀ। ਇਹ ਕੁੜੀ ਨੂੰ ਖਰਚਾ ਨਹੀਂ ਦੇ ਰਹੇ ਸੀ। ਕੁੜੀ ਸਾਡੀ ਤੰਗ ਸੀ ਬਹੁਤ ਜ਼ਿਆਦੇ, ਬੈਂਕ ਦੇ ਵਿੱਚ ਨੌਕਰੀ ਕਰਦੀ ਸੀ। ਅੱਜ ਮਿੱਟੀ ਨੂੰ ਚੁਕਾਉਣ ਪਿੱਛੇ ਰੌਲਾ ਪਿਆ ਹੈ। ਉਹ 6 ਲੱਖ ਰੁਪਏ ਦੀ ਮਿੱਟੀ ਚੁਕਾਉਂਦੇ ਸੀ ਸਹੁਰਾ ਤੇ ਜੇਠ ਤੇ ਸੱਸ। ਸਾਡੀ ਕੁੜੀ ਕਹਿੰਦੀ ਵੀ ਮੈਂ ਚੱਕਰ ਨਹੀਂ ਦੇਣੀ, ਫਿਰ ਕਿਸੇ ਨੇ ਜ਼ਮੀਨ ਨਹੀਂ ਠੇਕੇ ਤੇ ਲੈਣੀ ਸਾਡੀ। ਉਹਦੇ ਕਾਰਨ ਕੁੜੀ ਨੇ ਖੇਤ ਜਾ ਕੇ ਜਦੋਂ ਰੌਲਾ ਪਾਇਆ ਤੇ ਇਹਨਾਂ ਦੀ ਰਲੀ ਭੁਗਤ ਪਹਿਲਾਂ ਹੀ ਸੀ। ਇਹ ਜਾ ਕੇ ਆਪ ਤਾਂ ਪਰਿਵਾਰ ਪੰਚਾਇਤ ਕੋਲੇ ਬਹਿ ਕੇ ਬਹਿ ਗਿਆ ਤੇ ਪ੍ਰਾਹੁਣੇ ਨੂੰ ਨਸ਼ਾ ਖਵਾ ਕੇ, ਨਸ਼ੇ ਦਾ ਆਦੀ ਸੀ, ਉਹਨੂੰ ਖੇਤ ਭੇਜਤਾ। ਉੱਥੇ ਗਲ ਘੁੱਟ ਕੇ ਮੇਰੀ ਦੀਦੀ ਦਾ ਕਤਲ ਕਰਤਾ ਇਹਨਾਂ ਨੇ। ਇਹ ਸਾਰਾ ਰਲੀ ਭੁਗਤ ਹੋਇਆ ਹੈ। ਸਾਰਾ ਪਰਿਵਾਰ ਇਹਨਾਂ ਦੇ ਵਿੱਚ ਸ਼ਾਮਲ ਹੈ, ਸੱਸ ਵੀ ਸ਼ਾਮਲ ਹੈ, ਜੇਠ ਵੀ ਸ਼ਾਮਲ ਹੈ, ਸਹੁਰਾ ਵੀ ਸ਼ਾਮਲ ਹੈ। ਪ੍ਰਾਹੁਣੇ ਤੋਂ ਕਤਲ ਕਰਾਇਆ ਸਾਡੇ ਤੋਂ, ਨਜਾਇਜ਼ ਜਾਣ ਕੇ ਤੰਗ ਕਰਦੇ ਸੀ। ਆਹੀ ਗੱਲ ਸੀ।
ਹੁਣ ਤੁਹਾਡੀ ਸਿਸਟਰ ਦੇ ਬੱਚੇ ਔਰ ਉਮਰ ਕਿੰਨੀ ਹੈ ਜੀ?
ਉਮਰ ਮੇਰੀ ਸਿਸਟਰ ਦੀ 28 ਕੁ ਸਾਲ ਹੈ, 28 29, 28 ਨਹੀਂ ਜ਼ਿਆਦਾ ਹੋਊ, 40 ਸਾਲ ਦੇ, 37 40 ਸਾਲ ਹੈ, 37 40 ਸਾਲ ਹੈ ਉਮਰ। ਤੇ ਬੱਚੇ ਦੋ, ਇੱਕ 9 ਸਾਲ ਦਾ 13 ਸਾਲ ਦਾ ਬੇਟਾ, ਇੱਕ 3 ਸਾਲ ਦਾ ਬੇਟਾ।
ਕੀ ਮੰਗ ਕਰਦੇ ਹੋ?
ਮੰਗ ਇਨਸਾਫ ਹੀ ਹੋਣਾ ਚਾਹੀਦਾ ਜੀ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਸਰਕਾਰ ਕੋਲੋਂ ਬਈ ਜੋ ਹੱਕ ਆ ਉਹਨਾਂ ਦੇ ਬੱਚਿਆਂ ਦਾ, ਉਹਨਾਂ ਨੂੰ ਬੱਚਿਆਂ ਨੂੰ ਮਿਲਣਾ ਚਾਹੀਦਾ। ਜੋ ਸਜ਼ਾ ਬਣਦੀ ਹੈ ਇਹਨਾਂ ਦੇ ਸਾਰੇ ਪਰਿਵਾਰ ਨੂੰ ਮਿਲਣੀ ਚਾਹੀਦੀ ਹੈ। ਕੋਈ ਨਜਾਇਜ਼ ਅਸੀਂ ਕਿਸੇ ਨੂੰ ਫਸਾਉਣਾ ਨਹੀਂ, ਨਾ ਹੀ ਅਸੀਂ ਚਾਹੁੰਦੇ ਹਾਂ। ਜੋ ਤੰਗ ਕਰਦਾ ਸੀ, ਅਸੀਂ ਇਹੀ ਦੱਸਦੇ ਹਾਂ ਤੁਹਾਨੂੰ ਬਈ ਇਹ ਬੰਦੇ ਸਾਨੂੰ ਤੰਗ ਕਰਦੇ ਸਾਡੀ ਕੁੜੀ ਨੂੰ। ਇਹੀ ਕੁੜੀ ਸਾਨੂੰ ਫੋਨ ਲਾ ਕੇ ਕਹਿੰਦੀ ਸੀ ਬਈ ਮੈਨੂੰ ਕੋਈ ਚੀਜ਼ ਨਹੀਂ ਦਿੰਦੇ, ਨਾ ਖਰਚਾ ਦਿੰਦੇ ਜਵਾਕਾਂ ਨੂੰ ਪੜ੍ਹਾਉਣ ਵਾਸਤੇ, ਨਾ ਕੋਈ ਸੌਦਾ ਲਿਆ ਕੇ ਦਿੰਦਾ ਸੀਗਾ। ਜੇ ਸੌਦਾ ਕੁੜੀ ਲੈ ਕੇ ਆਉਂਦੀ ਸੀ, ਉਹ ਚੱਕ ਕੇ ਵੇਚ ਆਉਂਦਾ ਸੀ ਦੁਕਾਨ ਤੇ। ਬਹੁਤ ਜ਼ਿਆਦਾ ਤੰਗ ਸੀ ਇਹਨਾਂ ਚੀਜ਼ਾਂ ਤੋਂ।
ਜਿਹੜਾ ਪ੍ਰਾਹੁਣਾ ਸੀਗਾ ਜਿਹਦੀ ਕਰਦੇ ਸੀ, ਤੇ ਕੀ ਨਾਮ ਔਰ ਕੀ ਕੰਮ ਕਰਦਾ ਸੀ?
ਉਹ ਪਹਿਲਾਂ ਕਬੱਡੀ ਖੇਡਦਾ ਸੀ ਜੀ, ਨਾਮ ਉਹਦਾ ਜਸਪ੍ਰੀਤ ਸਿੰਘ ਹੈ, ਉਰਫ ਸ਼ਕਤੀਮਾਨ। ਤੇ ਉਹ ਹੁਣ ਕਰਨਾ ਕੀ ਸੀ, ਵਿਹਲਾ ਹੀ ਨਸ਼ੇ ਕਰਦਾ ਜੀ, ਆਪਦੇ ਭਰਾ ਦੇ ਨਾਲ ਰਲ ਕੇ। ਬਸ ਇਹੀ ਮੰਨ ਕੇ ਚਲੋ ਜ਼ਮੀਨ ਦੇ ਪੈਸੇ ਪੂਸੇ ਲੈ ਕੇ ਚਿੱਟਾ ਚੁੱਟਾ ਪੀ ਲੈਂਦਾ ਸੀ, ਆਹੀ ਕੰਮ ਸੀ ਜੀ ਉਹਦਾ।
ਇਹ ਅੱਜ ਇੱਕ ਪਰਿਵਾਰਕ ਵਿਵਾਦ ਕਾਰਨ ਇੱਕ ਲੇਡੀ ਗਗਨਦੀਪ ਕੌਰ, ਜਿਹਦੀ ਉਮਰ 40-42 ਸਾਲ, ਪਿੰਡ ਖਾਰੇ ਦੀ ਰਹਿਣ ਵਾਲੀ ਸੀ, ਉਸ ਦਾ ਉਸਦੇ ਘਰ ਵਾਲੇ ਵੱਲੋਂ ਹੀ ਗਲਾ ਘੁੱਟ ਕੇ ਹੱਤਿਆ ਕੀਤੀ ਗਈ ਹੈ। ਅਸਲ ਕਾਰਨ ਇਹਨਾਂ ਦਾ ਲੜਾਈ ਮੌਤ ਕਤਲ ਦਾ ਇਹ ਪਤਾ ਲੱਗਿਆ ਕਿ ਮਰਨ ਵਾਲੀ ਦਾ ਘਰ ਵਾਲਾ ਉਸ ਖੇਤਾਂ 'ਚੋਂ ਮਿੱਟੀ ਚੁਕਾਉਣਾ ਚਾਹੁੰਦਾ ਸੀਗਾ, ਵੇਚੀ ਸੀ ਮਿੱਟੀ ਉਹਨੇ, ਪਰ ਮਰਨ ਵਾਲੀ ਗਗਨਦੀਪ ਕੌਰ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ ਸੀ, ਜਿਸ ਗੱਲੋਂ ਹੁਣ ਤੱਕ ਦੀ ਪੜਤਾਲ ਤੇ ਜੋ ਪਾਇਆ ਗਿਆ ਕਿ ਗਗਨਦੀਪ ਕੌਰ ਜੋ ਕਿ ਮ੍ਰਿਤਕ ਹੈ, ਉਹਦੇ ਘਰ ਵਾਲੇ ਵੱਲੋਂ ਉਹਦਾ ਚੁੰਨੀ ਨਾਲ ਗਲਾ ਘੁੱਟ ਕੇ ਖੇਤਾਂ ਵਿੱਚ ਉਹਨੂੰ ਮਾਰ ਦਿੱਤਾ ਹੈ ਤੇ ਆਪ ਉਹ ਫਰਾਰ ਹੋ ਗਿਆ, ਜਿਸ ਦੀ ਭਾਲ ਲਈ ਪੁਲਿਸ ਵੱਲੋਂ ਵੱਖ ਵੱਖ ਥਾਈਂ ਰੇਡ ਕੀਤੇ। ਅਜੇ ਫਿਲਹਾਲ ਮੁੱਢਲੀ ਤਫਤੀਸ਼ ਤੋਂ ਤਾਂ ਇੰਨਾ ਹੀ ਪਤਾ ਲੱਗਿਆ, ਇਹਦੇ ਦੋ ਬੱਚੇ ਆ, ਇੱਕ 13 ਸਾਲ ਦਾ ਲੜਕਾ, ਇੱਕ 3 ਸਾਲ ਦਾ ਲੜਕਾ ਹੈ ਤੇ ਉਹਦੇ ਵਾਰਸਾਂ ਵੱਲੋਂ ਬਿਆਨ ਲਿਖਾਇਆ ਜਾ ਰਿਹਾ। ਜਿਸ ਤਰ੍ਹਾਂ ਦਾ ਵੀ ਉਹ ਸਾਨੂੰ ਬਿਆਨ ਦੇਣਗੇ, ਉਸ ਮੁਤਾਬਕ ਅਗਲੀ ਕਾਰਵਾਈ ਕੀਤੀ ਜਾਵੇਗੀ।
ਪਹਿਲਾਂ ਵੀ ਕੋਈ ਮਾਰ ਕੁਟਾਈ ਹੁੰਦੀ ਸੀ ਸਰ?
ਇਹਨਾਂ ਦਾ ਥੋੜ੍ਹਾ ਬਹੁਤਾ ਪਰਿਵਾਰਕ ਕਲੇਸ਼ ਚੱਲਦਾ ਸੀਗਾ।